ਰੇਤਾ ਨਾ ਥੱਲੇ ਨੂੰ ਸਲਿੱਪ ਕਰਦਾ ਵਾ।
ਕੈਮਲ ਦੇਖੋ ਕਿੰਨਾ ਵਧੀਆ ਸਜਾਇਆ ਹੋਇਆ, ਉਹਦੇ ਉੱਪਰ ਨਾ ਓਮ ਲਿਖਿਆ ਹੋਇਆ, ਪਤਾ ਨਹੀਂ ਤਾਂ ਬਾਲਾਂ ਦੀ ਕਟਿੰਗ ਆ ਜਾਂ ਨੈਚੁਰਲੀ ਓਮ ਬਣਿਆ ਹੋਇਆ ਵਾ। ਇਸ ਊਂਠ ਨੂੰ ਲੋਕ ਬਹੁਤ ਦੇਖਦੇ ਸੀਗੇ। ਇੱਕ ਹੈਗੀ ਆਹ ਵਾਲੀ ਪੈਰਾਗਲਾਈਡ, ਇਹਦੇ ਤੇ ਵੀ ਲੋਕ ਬਹੁਤ ਰਾਈਡ ਲੈ ਰਹੇ ਸੀ।
ਆਪਣੇ ਪੰਜਾਬ ਦੇ ਗੰਨੇ ਹੁੰਦੇ ਆ, ਉਹ ਬਹੁਤ ਵਧੀਆ ਹੁੰਦੇ ਆ। ਅਸੀਂ ਨਾ ਚੂਰੂ ਆਏ ਹੋਏ ਆ। ਪਿੱਛੇ ਦੇਖੋ ਕਿੰਨੀ ਜ਼ਿਆਦਾ ਲੋਕ ਆਏ ਹੋਏ ਨੇ, ਤੁਹਾਨੂੰ ਸਾਰਾ ਦਿਖਾਉਣਾ। ਦੇਖੋ, ਬਹੁਤ ਔਖਾ ਵਾ ਚੜ੍ਹਨਾ, ਚੜ੍ਹਿਆ ਨਹੀਂ ਜਾਂਦਾ ਹੈਗਾ। ਰੇਤਾ ਵੀ ਦਿਖਾਉਣਾ ਤੁਹਾਨੂੰ। ਆਹ ਦੇਖੋ, ਰੇਤਾ ਨਾ ਥੱਲੇ ਨੂੰ ਸਲਿੱਪ ਕਰਦਾ ਵਾ, ਬਹੁਤ ਜ਼ੋਰ ਲੱਗਦਾ ਚੜ੍ਹਨ ਨੂੰ। ਬੂਟਾਂ ਕਰਕੇ ਤਾਂ ਬਿਲਕੁਲ ਹੀ ਨਹੀਂ ਚੜ੍ਹਿਆ ਜਾਂਦਾ। ਫਰੈਂਡਸ, ਅੱਜ ਆਏ ਆ ਅਸੀਂ ਚੂਰੂ। ਚੂਰੂ ਦਾ ਤੁਹਾਨੂੰ ਨਾ ਸਾਰਾ ਵਿਊ ਦਿਖਾਊਂਗਾ, ਬਹੁਤ ਜ਼ਿਆਦਾ ਰਸ਼ ਆ। ਚਲੋ ਆਓ, ਤੁਹਾਨੂੰ ਚੂਰੂ ਦੇ ਵਿੱਚ ਇੱਥੇ ਕੀ ਕੁਝ ਆ ਸਾਰਾ ਤੁਹਾਨੂੰ ਦਿਖਾਊਂਗਾ ਤੇ ਵਿਦ ਪ੍ਰਾਈਜ਼ ਵੀ ਦੱਸੂਗਾ। ਇਹ Churu Rajasthan ਦੇ ਕੋਲ ਆ। ਆਹ ਦੇਖੋ, ਜਿਵੇਂ ਹਨਾ ਇੱਥੇ ਕੈਮਲ ਰਾਈਡ ਵੀ ਆ। ਮੈਂ ਉੱਥੋਂ ਉੱਪਰ ਚੜ੍ਹ ਕੇ ਆਇਆ ਵਾ।
ਸੌ ਰੁਪਏ ਦੀ ਦੋ ਬੰਦਿਆਂ ਦੀ ਆ। ਆਹ ਦੇਖੋ, ਮਤਲਬ ਪੰਜਾਹ ਰੁਪਏ ਦੀ ਟਿਕਟ ਹੋ ਗਈ। ਇਹਦਾ ਰੇਟ ਠੀਕ ਆ। ਜਿਹੜੀ ਉੱਧਰ ਪੈਰਾਗਲਾਈਡ ਕਰਦੇ ਆ, ਉਹਦਾ ਵੀ ਉੱਧਰਲੀ ਸਾਈਡ ਵੀ ਤੁਹਾਨੂੰ ਲੈ ਕੇ ਜਾਊਂਗਾ। ਉਹਦਾ ਰੇਟ ਬਹੁਤ ਜ਼ਿਆਦਾ ਪੰਜ ਸੌ ਰੁਪਈਆ ਵਾ। ਉਹ ਵੀ ਤੁਹਾਨੂੰ ਪ੍ਰੋਪਰ ਸਾਰਾ ਦਿਖਾਊਂਗਾ। ਬਹੁਤ ਮਸ਼ਹੂਰ ਹੁੰਦੇ ਆ ਰਾਜਸਥਾਨ ਦੇ ਟਿੱਬੇ। ਆਹ ਦੇਖੋ, ਇਹ ਵੀ ਇੱਕ ਅਸੀਂ ਟਿੱਬੇ ਦੇ ਉੱਪਰ ਖੜ੍ਹੇ ਹਾਂ। ਪਤਾ ਨਹੀਂ ਤੁਹਾਡੇ ਇਲਾਕੇ ਵਿੱਚ ਫਰੈਂਡਸ ਨਾ ਟਿੱਬੇ ਨੂੰ ਕੀ ਕਹਿੰਦੇ ਹੋਣਗੇ। ਆ ਮੈਂ ਹੁਣ ਇੱਕ ਟਿੱਬੇ 'ਤੇ ਖੜ੍ਹਾ, ਬਹੁਤ ਉੱਪਰ ਆ ਕੇ ਚੜ੍ਹੇ ਹਾਂ ਅਤੇ ਚੜ੍ਹਨਾ ਬਹੁਤ ਔਖਾ ਹੁੰਦਾ ਵਾ, ਰੇਤਾ ਥੱਲੇ ਨੂੰ ਧੱਸ ਜਾਂਦਾ ਵਾ। ਅਤੇ ਦੂਜੀ ਗੱਲ ਇਹ, ਇਹੀ ਰੇਤਾ ਰਾਤ ਨੂੰ ਠੰਡਾ ਹੋ ਜਾਂਦਾ। ਹੁਣ ਧੁੱਪ ਸੀਗੀ, ਰੇਤਾ ਐਨ ਪੂਰਾ ਤਪਦਾ ਪਿਆ ਸੀਗਾ। ਜੁੱਤੀ ਉਤਾਰ ਕੇ ਚੜ੍ਹਦੇ ਸੀਗੇ, ਬਹੁਤ ਔਖਾ ਚੜ੍ਹਿਆ ਜਾਂਦਾ ਸੀਗਾ। ਅਤੇ ਉੱਧਰ ਸੀਗੇ ਊਂਠ, ਉਹ ਵੀ ਦਿਖਾਊਂਗਾ ਤੁਹਾਨੂੰ।
ਤੇ ਹੁਣ ਇੱਥੋਂ ਥੱਲੇ ਉਤਰਨਾ ਵਾ, ਉਹ ਵੀ ਤੁਹਾਨੂੰ ਪ੍ਰੋਪਰ ਦਿਖਾਉਣਾ ਵਾ ਕਿ ਕਿੱਧਰਲੀ ਸਾਈਡ ਤੋਂ ਥੱਲੇ ਉਤਰਨਾ ਵਾ। ਹੁਣ ਇੱਥੋਂ ਚੱਲਦੇ ਹਾਂ ਆਪਾਂ ਥੱਲੇ ਹੌਲੀ ਹੌਲੀ, ਤੁਹਾਨੂੰ ਦਿਖਾਉਣਾ ਕਿਸ ਤਰ੍ਹਾਂ ਹਨਾ ਲੋਕ ਉੱਤੇ ਚੜ੍ਹਦੇ ਆ। ਆਹ ਦੇਖੋ, ਸਾਹ ਚੜ੍ਹ ਜਾਂਦਾ ਵਾ।
ਜਦੋਂ ਨਾ ਰੇਤੇ 'ਤੇ ਚੜ੍ਹਦੇ ਹਾਂ ਆਪਾਂ, ਇਹਦੇ ਵਿੱਚ ਪੈਰ ਫਸ ਜਾਂਦਾ ਵਾ ਅਤੇ ਉਦੋਂ ਫਿਰ ਜ਼ੋਰ ਬਹੁਤ ਲੱਗਦਾ ਵਾ। ਆਹ ਜਿਹੜੀ ਉੱਡਣ ਵਾਲੀ ਰਾਈਡ ਆ, ਆਹ ਦੇਖੋ ਤੁਹਾਨੂੰ ਦਿਖਾਉਣਾ ਵਾ, ਇਹਦਾ ਪੰਦਰਾਂ ਸੌ ਪਲੱਸ ਪ੍ਰਾਈਜ਼ ਆ ਇੱਕ ਬੰਦੇ ਦੀ ਟਿਕਟ ਦਾ। ਅਤੇ ਆਹ ਦੇਖੋ, ਜਿੰਨੇ ਵੀ ਹੈ ਨਾ ਕੈਮਲ ਰਾਈਡ ਸੀ, ਉਹ ਵੀ ਤੁਹਾਨੂੰ ਦਿਖਾਊਂਗਾ ਅਤੇ ਸਾਰਾ ਤੁਹਾਨੂੰ ਥੱਲੇ ਚੱਲ ਕੇ ਦਿਖਾਉਣਾ। ਚਲੋ ਥੱਲੇ ਚੱਲਦੇ ਹਾਂ। ਚੂਰੂ ਦੀ ਸਭ ਤੋਂ ਵੱਧ ਫੇਮਸ ਸੀਗੀ ਉੱਥੇ ਪੈਰਾਗਲਾਈਡ, ਕਿਉਂਕਿ ਪੈਰਾਗਲਾਈਡਿੰਗ ਲਈ ਬਹੁਤ ਜ਼ਿਆਦਾ ਪਬਲਿਕ ਆਉਂਦੀ ਸੀਗੀ। ਪਰ ਦਿੱਕਤ ਇਹ ਸੀਗੀ ਕਿ ਇਹਨਾਂ ਦਾ ਪ੍ਰਾਈਜ਼ ਹੀ ਬਹੁਤ ਜ਼ਿਆਦਾ ਸੀਗਾ, ਪੰਦਰਾਂ ਸੌ ਤੋਂ ਪਲੱਸ ਹੀ ਸੀਗਾ, ਜਿਹੜਾ ਦੋ ਤੀਹ ਸੈਕਿੰਡ ਲਈ ਦੂਜੀ ਜੀਪ ਦੇ ਨਾਲ ਖਿੱਚਦੇ ਸੀਗੇ ਪੈਰਾਗਲਾਈਡ, ਉਹਦਾ ਰੇਟ ਵੀ ਬਹੁਤ ਜ਼ਿਆਦਾ ਸੀ। ਸਿਰਫ ਪੱਚੀ ਤੋਂ ਤੀਹ ਸੈਕਿੰਡ ਲਈ ਬੰਦਾ ਉੱਪਰ ਉੱਡਦਾ ਸੀਗਾ ਤੇ ਪੰਜ ਸੌ ਰੁਪਿਆ ਪਰ ਬੰਦੇ ਦੀ ਟਿਕਟ ਸੀਗੀ। ਤੇ ਪ੍ਰਾਈਜ਼ ਹਰ ਇੱਕ ਚੀਜ਼ ਦਾ ਬਹੁਤ ਜ਼ਿਆਦਾ ਸੀਗੀ, ਉੱਦਾਂ ਬਹੁਤ ਵਧੀਆ ਸੀਗੀ। ਅੱਗੇ ਬੀਕਾਨੇਰ ਵਗੈਰਾ ਜਾਣ ਨਾਲੋਂ ਬੰਦਾ ਚੂਰੂ ਜਾ ਸਕਦਾ, ਕਿਉਂਕਿ ਇਹ ਜ਼ਿਆਦਾ ਦੂਰ ਵੀ ਨਹੀਂ ਹੈਗਾ। ਤੇ ਪਲੱਸ ਨਾ ਇੱਕ ਚੀਜ਼ ਵਧੀਆ ਸੀਗੀ ਕਿ ਇੱਥੇ ਜਿਹੜੀ ਆ ਪਾਰਕਿੰਗ ਗੱਡੀਆਂ ਲਾਉਂਦੇ ਆ, ਪਾਰਕਿੰਗ ਦੇ ਕੋਈ ਪੈਸੇ ਨਹੀਂ ਲੱਗਦੇ ਸੀਗੇ। ਆ ਦੇਖੋ ਹਨਾ ਝੂਲੇ ਤੇ ਕੈਮਲ ਰਾਈਡ ਵੀ ਬਹੁਤ ਵਧੀਆ ਸੀਗੀ। ਤੁਸੀਂ ਉਹ ਪਿੱਛੇ ਟਿੱਬਾ ਬਣਿਆ ਹੋਇਆ ਸੀਗਾ, ਟਿੱਬੇ ਦੇ ਉੱਪਰ ਚੜ੍ਹ ਕੇ ਬਹੁਤ ਵਧੀਆ ਫੀਲ ਹੁੰਦਾ ਵਾ। ਤੇ ਜਿਹੜੇ ਇੱਥੇ ਊਂਠ ਵਗੈਰਾ ਸੀਗੇ, ਉਹ ਵੀ ਬਹੁਤ ਵਧੀਆ ਸਜਾਏ ਹੋਏ ਸੀ, ਉਹ ਵੀ ਤੁਹਾਨੂੰ ਦਿਖਾਉਣਾ।
ਇੱਥੋਂ ਜਿਹੜੇ ਗੰਨੇ ਨੇ ਉਹ ਬਿਲਕੁਲ ਸੁੱਕੇ ਸੁੱਕੇ ਜਿਹੇ ਨੇ, ਜਿਹੜੇ ਆਪਣੇ ਪੰਜਾਬ ਦੇ ਗੰਨੇ ਹੁੰਦੇ ਆ ਉਹ ਬਹੁਤ ਵਧੀਆ ਹੁੰਦੇ ਆ।
ਆ ਦੇਖੋ ਨਾ ਕੈਮਲ ਕਿੰਨਾ ਵਧੀਆ ਸਜਾਇਆ ਹੋਇਆ, ਪਤਾ ਨਹੀਂ ਤਾਂ ਕਟਿੰਗ ਇਦਾਂ ਦੀ ਕੀਤੀ ਹੋਈ ਆ। ਦੇਖੋ ਓਮ ਬਣਿਆ ਹੋਇਆ, ਨੰਬਰ ਇੱਕ ਲਿਖਿਆ ਹੋਇਆ, ਜਾਂ ਤਾਂ ਕਟਿੰਗ ਇਦਾਂ ਦੀ ਕੀਤੀ ਹੋਈ ਆ ਵਾਲਾਂ ਦੀ, ਕਟਿੰਗ ਕਰਕੇ ਉੱਪਰ ਕਲਰ ਕੀਤਾ ਹੋਣਾ ਵਾ, ਜਿਵੇਂ ਆਪਾਂ ਵਾਲਾਂ ਨੂੰ ਕਲਰ ਕਰ ਲੈਂਦੇ ਆ ਉਸੇ ਤਰ੍ਹਾਂ ਨਾ ਇਹਦੇ ਵਾਲਾਂ ਨੂੰ ਵੀ ਕਲਰ ਕੀਤਾ ਹੋਊਗਾ। ਬਹੁਤ ਸੋਹਣਾ ਕੈਮਲ ਸਜਾਇਆ ਸੀ। ਪਿਛਲੇ ਪਾਸੇ ਵੀ ਦੇਖੋ, ਸਭ ਤੋਂ ਵੱਧ ਖਿੱਚ ਦਾ ਕੇਂਦਰ ਆਹੀ ਵਾਲਾ ਕੈਮਲ ਸੀਗਾ। ਲੋਕ ਜਿੰਨੇ ਵੀ ਆਏ ਹੋਏ ਸੀਗੇ ਇਹਦੇ ਨਾਲ ਹੀ ਫੋਟੋਆਂ ਖਿਚਾ ਰਹੇ ਸੀਗੇ, ਕਿਉਂਕਿ ਇਹ ਸਜਾਇਆ ਹੀ ਬਹੁਤ ਵਧੀਆ ਹੋਇਆ ਸੀਗਾ। ਇਹ ਟੂ ਪਰਸਨ ਨੂੰ ਨਾ ਇੱਕ ਵਾਰ 'ਚ ਚੜਾਉਂਦੇ ਸੀਗੇ ਉਹ। ਤੇ ਆਹ ਤੁਹਾਨੂੰ ਦਿਖਾਉਣਾ ਵਾ, ਆਹ ਦੇਖੋ ਜਿੱਦਾਂ ਚੜ੍ਹ ਕੇ ਇਹਨਾਂ ਨੇ ਕਹਿਣਾ ਵੀ ਅਸੀਂ ਦੋ ਬੰਦੇ ਚੜਾਉਣੇ ਆ, ਸੌ ਰੁਪਏ ਟਿਕਟ ਲੈਂਦੇ ਸੀਗੇ। ਜੇ ਕਹਿਣਾ ਵੀ ਇੱਕ ਬੰਦਾ ਚੜਾ ਲਓ ਪੰਜਾਹ ਦਾ, ਇੱਕ ਬੰਦਾ ਪੰਜਾਹ ਦਾ ਨਹੀਂ ਚੜਾਉਂਦੇ ਸੀਗੇ। ਤੇ ਚ ਕਹਿੰਦੇ ਵੀ ਦੋ ਬੰਦੇ ਹੀ ਚੜਾਵਾਂਗੇ, ਜੇ ਇੱਕ ਬੰਦਾ ਚੜਾਉਣਾ ਸੀ ਸੌ ਰੁਪਏ ਹੀ ਟਿਕਟ ਲੈਣੀ ਆ। ਇਹਨਾਂ ਦਾ ਇਸ ਤਰ੍ਹਾਂ ਦਾ ਸਿਸਟਮ ਸੀਗਾ। ਤੇ ਜਿਹੜੀ ਪੈਰਾਗਲਾਈਡ ਸੀ ਉਹਦੀ ਮੈਂ ਅਲੱਗ ਤੋਂ ਵੀਡੀਓ ਪਾਉਂਗਾ, ਉਹ ਵੀ ਤੁਹਾਨੂੰ ਦਿਖਾਊਂਗਾ ਕਿ ਕਿਸ ਤਰ੍ਹਾਂ ਜੀਪ ਨਾਲ ਖਿੱਚਦੇ ਸੀਗੇ। ਜੀਪ ਨਾਲ ਖਿੱਚ ਕੇ ਪੰਜ ਸੌ ਰੁਪਈਆ ਰਾਈਡ ਦਾ ਲੈਂਦੇ ਸੀਗੇ। ਕੁਛ ਮੀਟਰ, ਚਾਰ ਕੁ ਸੌ ਮੀਟਰ ਮਸਾਂ ਗੇੜਾ ਕੱਢਦੇ ਸੀਗੇ। ਆ ਦੇਖੋ ਚੜ੍ਹ ਗਏ ਨਾ ਬੱਚੇ। ਅਗਲੀ ਵੀਡੀਓ ਵੀ ਜ਼ਰੂਰ ਦੇਖਣਾ, ਜਿਹਦੇ ਵਿੱਚ ਪੈਰਾਗਲਾਈਡ ਦੀ ਪੂਰੀ ਫੁੱਲ ਇਨਫੋਰਮੇਸ਼ਨ ਦਊਂਗਾ।